ਸ਼ਨੀਵਾਰ ਨੂੰ ਡੀਐਸਪੀ ਦਫ਼ਤਰ ਵਿਖੇ ਸੱਦੀ ਗਈ ਪ੍ਰੈਸ ਕਾਨਫਰੰਸ ਦੌਰਾਨ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਣ ਸਿੰਘ ਬੱਲ ਡੀਐਸਪੀ ਫਿਲੌਰ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਅੱਡਾ ਲਸਾੜਾ ਵਿਖੇ ਚਲਾਏ ਸਪੈਸ਼ਲ ਆਪਰੇਸ਼ਨ ਦੌਰਾਨ ਗੱਡੀ ਨੰਬਰ P B ten D T ਦੋ ਪੰਜ ਛੇ ਛੇ ਮਾਰਕਾ ਮੋਹਿੰਦਰ ਜ਼ਾਇਲੋ ਸਵਾਰ ਗੇਜਾ ਰਾਮ ਪੁੱਤਰ ਜੀਤ ਰਾਮ ਵਾਸੀ ਸਮਰਾੜੀ ਥਾਣਾ ਫਿਲੌਰ ਜਿਲ੍ਹਾ ਜਲੰਧਰ, ਜੋਗਿੰਦਰੋ ਉਰਫ ਪੋਲੀ ਪਤਨੀ ਪਰਮਜੀਤ ਵਾਸੀ ਸਮਰਾੜੀ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ, ਜਸਵਿੰਦਰ ਕੌਰ ਪਤਨੀ ਦਰਬਾਰਾ ਵਾਸੀ ਸਮਰਾੜੀ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ, ਬਿੰਬੋ ਪਤਨੀ ਗਿਆਨ ਵਾਸੀ ਸਮਰਾੜੀ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ ਅਤੇ ਜਸਵਿੰਦਰ ਉਰਫ ਰਾਣੋ ਪਤਨੀ ਬਲਵੀਰ ਰਾਮ ਵਾਸੀ ਧੁਲੇਤਾ ਥਾਣਾ ਗੁਰਾਇਆ ਜ਼ਿਲ੍ਹਾ ਜਲੰਧਰ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕਬਜ਼ੇ ਵਿੱਚੋਂ ਦੋ ਸੌ ਪੱਚੀ ਨਸ਼ੀਲੀਆਂ ਗੋਲੀਆਂ ਮਾਰਕਾ Etizolam Tablets I P zero point five M G ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਇਹ ਨਸ਼ਾ ਤਸਕਰ ਲੁਕ ਛੁਪ ਕੇ ਕਾਫੀ ਲੰਬੇ ਸਮੇਂ ਤੋਂ ਨਸ਼ਾ ਲਿਆ ਕੇ ਪਿੰਡ ਅਪਰਾ ਦੇ ਆਸ-ਪਾਸ ਦੇ ਪਿੰਡਾਂ ਵਿੱਚ ਸਪਲਾਈ ਕਰ ਰਹੇ ਸੀ ਅਤੇ ਨਸ਼ਾ ਤਸਕਰਾਂ ਖਿਲਾਫ ਪਹਿਲਾਂ ਵੀ N D P S Act ਦੇ ਕੇਸ ਦਰਜ ਹਨ, ਜੋ ਇਹਨਾਂ ਨਸ਼ਾ ਤਸਕਰਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਰਾ ਦੀ ਰਿਪੋਰਟ।
ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸ਼੍ਰੀ ਹਰਕਮਲਪ੍ਰੀਤ ਸਿੰਘ ਖੱਕ ਜੀ ਵੱਲੋਂ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਦੀ ਕੜੀ ਵਜੋਂ ਇੰਸਪੈਕਟਰ ਸੰਜੀਵ ਕਪੂਰ ਐਸਐਚਓ ਫਿਲੌਰ ਅਤੇ ਉਸ ਦੀ ਟੀਮ, ਜਿਸ ਵਿੱਚ ਚੌਂਕੀ ਇੰਚਾਰਜ ਲਸਾੜਾ ਵੱਲੋਂ ਬੜੀ ਵਧੀਆ ਸ਼ਲਾਘਾਯੋਗ ਕੰਮ ਕੀਤਾ ਗਿਆ ਹੈ। ਇਸ ਵਿੱਚ ਅਸੀਂ ਚਾਰ ਔਰਤਾਂ ਤੇ ਇੱਕ ਮਰਦ ਨੂੰ ਜਿਹੜਾ ਵਾ ਉਹ ਜਿਹੜੇ ਤਸਕਰ ਸਨ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਕੋਲ ਦੋ ਸੌ ਪੱਚੀ ਐਟੀਜ਼ੋਲਮ ਟੇਬਲੇਟ ਬਰਾਮਦ ਕੀਤੀਆਂ ਨੇ ਤੇ ਜੈਲੋ ਗੱਡੀ ਵਿੱਚ ਆ ਰਹੇ ਸਨ। ਇਹ ਤਸਕਰ ਜਿਹੜਾ ਬੜੇ ਲੰਮੇ ਸਮੇਂ ਤੋਂ ਕੰਮ ਕਰ ਰਹੇ ਸੀ, ਪਿੰਡਾਂ ਦੇ ਵਿੱਚ ਆਸ-ਪਾਸ ਸਮਰਾੜੀ, ਧੁਲੇਤਾ ਤੇ ਲਸਾੜਾ ਦੇ ਪਿੰਡਾਂ ਦੇ ਵਿੱਚ ਇਹ ਸਪਲਾਈ ਕਰਦੇ ਸਨ, ਜਿਨ੍ਹਾਂ ਨੇ ਕਾਫੀ ਅ, ਇਹਨਾਂ ਤੇ ਮੁਕੱਦਮੇ ਜਿਹੜੇ ਨੇ, ਉਨੱਤੀ ਮੁਕੱਦਮੇ ਇਹਨਾਂ ਦੇ ਪ੍ਰੀਵੀਅਸ ਰਿਕਾਰਡ ਮੁਤਾਬਕ ਇਹਨਾਂ ਤੇ ਦਰਜ ਨੇ, ਜੋ ਪੁਲਿਸ ਰਿਮਾਂਡ ਲੈ ਕੇ ਇਹ ਇਹਨਾਂ ਦੇ ਪ੍ਰੀਵੀਅਸ ਰਿਕਾਰਡ ਦੇ ਨਾਲ ਨਾਲ ਇਹਨਾਂ ਨੇ ਇਹ ਜਿਹੜੀ ਇਹ ਗੋਲੀਆਂ ਸੀ ਨਸ਼ੇ ਤੇ ਫਾਰਵਰਡ ਤੇ ਬੈਕਵਰਡ ਲਿੰਕ ਜਿਹੜੇ ਆ, ਉਹਨਾਂ ਬਾਰੇ ਪਤਾ ਕੀਤਾ ਜਾਵੇਗਾ।
ਸਰ, ਇਹ ਦੱਸਿਆ ਕੁਛ ਨਹੀਂ ਵੀ ਕਿੱਥੋਂ ਗੋਲੀਆਂ ਲੈ ਕੇ ਆਉਂਦੇ, ਐਡੀ ਤਾਦਾਦ ਵਿੱਚ, ਕੁਆਂਟੀਟੀ ਵਿੱਚ ਜਿਹੜੀਆਂ ਗੋਲੀਆਂ ਫੜੀਆਂ ਤੇ ਇਹ ਲਿਆਉਂਦੇ ਕਿੱਥੋਂ ਹੈਗੇ ਸਰ ਇਹ?
ਇਹ ਪੁਰਾਣੇ ਸਮਗਲਰ ਨੇ, ਸਾਰਾ ਪਰਿਵਾਰ ਦੀ ਪਿਛੋਕੜ ਹੀ ਹੈਗੀ ਆ।
ਜੀ।
ਇਹਨਾਂ ਤੇ ਐਫ ਆਈ ਆਰ ਜਿਹੜੀਆਂ ਨੇ ਐਨਡੀਪੀਐਸ ਐਕਟ ਦੀਆਂ ਅਸੀਂ ਉਨੱਤੀ ਦਰਜ ਨੇ।
ਜੀ।
ਇਹਨਾਂ ਦੇ ਜਿਹੜੇ ਹੁਣ ਬੈਕਵਰਡ ਲਿੰਕ ਅਤੇ ਫਾਰਵਰਡ ਲਿੰਕਸ ਆ, ਕਿੱਥੋਂ ਲੈ ਕੇ ਆਉਂਦੇ ਸੀ ਤੇ ਕਿੱਥੇ ਵੇਚਦੇ ਸੀ, ਇਸ ਬਾਰੇ ਹੁਣ ਜਦੋਂ ਇਹਨਾਂ ਦਾ ਰਿਮਾਂਡ, ਪੁਲਿਸ ਰਿਮਾਂਡ ਲੈਣਾ, ਉਸ ਵਿੱਚ ਅਸੀਂ ਇਨਵੈਸਟੀਗੇਸ਼ਨ ਪਾਰਟ ਦੇ ਵਿੱਚ ਚੈੱਕ ਕਰਾਂਗੇ।
ਓਕੇ, ਠੀਕ। ਠੀਕ ਆ ਸਰ, thank you ਜੀ।